ਡੈਡੀ ਮੇਰੇ।
ਪਾਣੀ ਪੀ, ਪਾਣੀ ਪੀ ਯਾਰ, ਪਾਣੀ।
ਨਹੀਂ ਬਸ।
ਉਹ ਮੌਤਾਂ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈ। ਪਰਿਵਾਰ ਦੀ
ਉਹ ਪਾਣੀ ਲਈ ਓਏ, ਪਾਣੀ।
ਆ ਰਹੇ ਆ ਪਰਿਵਾਰ ਬਹੁਤ ਜ਼ਿਆਦਾ ਸਦਮੇ ਦੇ।
ਚੱਲ ਗਏ ਸਾਨੂੰ ਅਗਲਾ।
ਹੋਇਆ ਕੀ ਬੱਚਾ ਦੇ ਨਾਲ?
ਕਾਲੇ ਸਾਡੇ ਪਾਪਾ।
ਚੁੱਪ ਚੁੱਪ।
ਘਰ।
ਗੱਡੀ ਮੈਂ ਚਲਾ ਰਿਹਾ ਸੀ, ਠੀਕ ਹੈ। ਮੇਰੀ ਬੇਟੀ ਭਾਜੀ ਇੱਦਾਂ ਦਾ ਕੋਈ ਹੋ ਸਿਸਟਮ ਹੋ ਗਿਆ ਹੈ। ਇਹ ਬੰਦਾ ਪਾਰ ਕਰ ਰਿਹਾ ਸੀ, ਉਹਨੂੰ ਬਚਾਉਂਦੇ ਬਚਾਉਂਦੇ ਭਾਜੀ ਮੇਰੇ ਕੋਲ ਗੱਡੀ ਕੰਟਰੋਲ ਨਹੀਂ ਹੋਈ।
ਗੱਡੀ ਸਰ ਤੇਜ਼ ਹੈਗੀ ਸੀ?
ਸਰ, ਨੋਰਮਲ ਗੱਡੀ, ਤੁਹਾਨੂੰ ਪਤਾ ਕਿੰਨੀ ਕੁ ਤੇਜ਼ ਹੋਣੀ ਪਰ ਇੰਨੀ ਤਾਂ ਨੋਰਮਲ ਹੀ ਹੈ ਭਾਜੀ ਇਹਦੀ।
ਤੁਹਾਨੂੰ ਸਰ ਪੰਜਾਹ ਸੱਠ ਤੇ ਗੱਡੀ ਤੋਂ
ਵੈਸੇ ਗੱਡੀ ਵ- ਬਹੁਤ ਬੜੀ ਆ।
ਕਿਹੜੀ ਗੱਡੀ ਸੀ, ਕਿੰਨੇ ਬੰਦੇ ਸੀ ਜੀ?
ਐਕਸ ਯੂ ਵੀ ਭਾਜੀ ਗੱਡੀ, ਸੱਤ ਬੰਦੇ ਸੀ।
ਹਾਂਜੀ ਹਾਂਜੀ, ਤੁਸੀਂ ਸਰ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਜਾਣਾ ਸੀ?
ਅਸੀਂ ਭਾਜੀ ਵੈਸੇ ਡਿਸਟ੍ਰਿਕਟ ਕਾਂਗੜੇ ਤੋਂ ਆਏ ਆ ਤੇ ਪਿੰਡ ਮੇਰਾ ਦੇਵੀ ਦਾ ਪਿੰਡ ਚਵਿੰਡਾ ਦੇਵੀ ਆ।
ਹਾਂਜੀ। ਕਿੰਨੇ ਬੰਦੇ ਸਰ ਮੌਤ ਹੋਈ?
ਦੋ ਬੰਦੇ, ਇੱਕ ਮੇਰੀ ਮੰਮੀ ਦੀ ਹੋਈ ਆ, ਇੱਕ ਉਹ ਬੰਦੇ ਨੂੰ ਬਚਾਉਂਦੇ ਬਚਾਉਂਦੇ ਭਾਜੀ ਉਹਦੀ ਹੋਈ ਆ।
ਹਾਂਜੀ, ਕੀ
ਇਹ ਜਿਹੜੇ ਇਹ ਜਿਹੜਾ ਮੁੰਡਾ ਨਾ, ਇਹਨੇ ਮੁੰਡੇ ਨੇ ਜੋ ਮਤਲਬ ਭਾਈ ਜਿਹੜਾ ਰੋਡ ਕ੍ਰੋਸ ਕਰਦਾ ਸੀ, ਉਹਨੂੰ ਮਤਲਬ ਬਚਾਉਂਦਿਆਂ ਬਚਾਉਂਦਿਆਂ ਮਤਲਬ।
ਸਰ ਨੋਵਾ ਗੱਡੀ, ਮੈਂ ਸਾਹਮਣੇ ਮੌਕੇ ਦਾ ਗਵਾਹ, ਠੀਕ ਹੈ ਸਰ। ਇਹਨੇ ਮੌਕੇ ਦੇ ਬੰਦੇ ਨੂੰ ਇੱਕ ਨੂੰ ਬਚਾਉਂਦਿਆਂ ਬਚਾਉਂਦਿਆਂ ਆਪਦੀ ਕੋਸ਼ਿਸ਼ ਬਹੁਤ ਕੀਤੀ, ਇਹਨੇ ਬ੍ਰੇਕ ਬਹੁਤ ਲਾਈ, ਪਰ ਇਹ ਤੇ ਕੰਟਰੋਲ ਤੋਂ ਵੱਸ ਉਹ ਗੱਡੀ ਬਾਹਰ ਹੋ ਗਈ ਤੇ ਗੱਡੀ ਪਲਟੀਆਂ ਖਾਂਦੀ ਖਾਈ ਦੇ ਵਿੱਚ ਡਿੱਗ ਪਈ।
ਸਰ ਕਿਹੜੀ ਗੱਡੀ ਸੀ, ਕਿੰਨੇ ਬੰਦਿਆਂ ਦੀ ਮੌਤ ਹੋਈ ਹੈ?
ਸਰ ਸੱਤ ਬੰਦੇ, ਦੋ ਜਣਿਆਂ ਦੀ ਡੈਥ ਹੋ ਗਈ ਇਹਦੇ ਵਿੱਚੋਂ ਤੇ ਬਾਕੀ ਘਾਇਲ ਆ।
ਹਾਂਜੀ। ਹਾਂਜੀ। ਸਰ ਕਿਹਦੀ ਗਲਤੀ ਸੀ ਇਹ?
ਸਰ ਇਹਦੀ ਕੋਈ ਗਲਤੀ ਨਹੀਂ, ਉਹ ਗਲਤੀ ਜਿਹਦੀ ਡੈਥ ਹੋਈ ਉਹਦੀ ਗਲਤੀ, ਉਹ ਉਹਨੇ ਵੇਖਿਆ ਨਹੀਂ ਵੀ ਸੜਕ, ਜਿਹੜਾ ਸੜਕ ਕ੍ਰਾਸ ਕਰਨਾ ਉਹਨੇ ਵੇਖਿਆ ਹੀ।
ਕਿਹਦੀ ਗਲਤੀ ਨੇ? ਉਹ ਕਿਹਦੇ ਤੇ ਹੈਗੇ ਸੀ ਜੀ?
ਉਹ ਪੈਦਲ।
ਉਹ ਪੈਦਲ ਹੈਗੇ ਸੀ?
ਹਾਂਜੀ।
ਭਾਜੀ ਇੱਧਰ।
ਭਾਜੀ ਪਤਾ ਨਹੀਂ, ਮੈਂ ਤੇ
ਆਪਣੀ ਡਿਊਟੀ ਤੇ ਸੀ, ਮੈਨੂੰ ਡਿਊਟੀ ਤੋਂ ਬੁਲਾਇਆ ਗਿਆ। ਮੈਂ ਕਾਰਪੈਂਟਰ ਦੀ ਜੋਬ ਕਰਦਾ। ਮੈਨੂੰ ਫੋਨ ਗਿਆ ਸੀ, ਮੈਂ ਫੋਨ ਤੋਂ ਕਹਿੰਦੇ ਵੀ ਤੁਹਾਡੇ ਇੱਥੇ ਐਕਸੀਡੈਂਟ ਹੋਇਆ ਹੋਇਆ ਫਾਦਰ ਸਾਹਿਬ ਦਾ, ਆ ਜਾਓ। ਮੈਂ ਆ ਕੇ ਆਇਆ ਸੀ, ਇੱਥੇ ਪੂਰੀ ਟੀਮ ਖੜੀ ਹੈ। ਮੈਂ ਮੇਰੇ ਫਾਦਰ ਸਾਹਿਬ ਦੀ ਸਫਾਇਰ ਪਏ ਆ।
ਸਰ, ਪਤਾ ਲੱਗਾ ਕਿ ਕਿਸ ਤਰ੍ਹਾਂ ਮਤਲਬ?
ਨਹੀਂ ਸਰ, ਹਜੇ ਮੈਨੂੰ ਕੁਛ ਨਹੀਂ ਪਤਾ ਹੈਗਾ। ਮੇਰਾ ਵੇਰਕਾ ਪੱਤੀ ਕੱਲੂ ਵਾਲੀ।
ਇਹ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਹੈ?
ਡਾਊਨ ਸਕੂਲ ਦੇ ਸਾਹਮਣੇ ਹੋਇਆ ਵਾ ਜੀ।
Down school.
ਹਾਂਜੀ।
ਸਰ, ਕਿਹਦੀ ਗਲਤੀ ਉਹ ਉਹਨਾਂ ਦਾ ਵੱਲ ਕਿਹਾ ਜਾਏ ਕਿ ਕਿਹਦੀ ਗਲਤੀ?
ਭਾਜੀ ਭਾਜੀ ਇਹ ਮੈਂ ਤੁਹਾਨੂੰ ਦੱਸਿਆ, ਮੈਂ ਮੌਕੇ ਤੇ ਨਹੀਂ ਸੀ ਹੈਗਾ, ਮੈਂ ਤੇ ਆ ਰਿਹਾ ਸੀ।
ਮੇਰੀ ਮਾਤਾ ਪੂਰੀ ਹੋ ਗਈ ਆ ਤੇ ਹਾਂਜੀ, ਤੇ ਇਹ ਇੱਥੇ ਐਕਸੀਡੈਂਟ ਹੋਇਆ।
ਸਰ, ਕਿਸ ਤਰ੍ਹਾਂ ਹੋਇਆ, ਕੀ ਕਿੱਦਾਂ ਦਾ, ਕਿਹੜੀ ਜਗ੍ਹਾ ਤੇ?
ਅਸੀਂ ਚਵਿੰਡਾ ਦੇਵੀ ਦੇ ਆ, ਪਿੰਡ ਚਵਿੰਡਾ ਦੇਵੀ, ਤੇ ਸਾਡੀ ਗੱਡੀ 'ਚ ਵਾਹਵਾ ਕੋਈ ਛੇ ਸੱਤ ਸਵਾਰੀਆਂ ਸੀ, ਸਾਰੀਆਂ ਹੀ ਜ਼ਖਮੀ ਆ, ਕਿਹੜੇ ਸਿਆ ਸਾਰੀਆਂ ਹੀ।
ਸਰ, ਕਿਹਦੀ ਗਲਤੀ ਸੀ, ਕਿਸ ਤਰ੍ਹਾਂ?
ਇਹ ਗਲਤੀ ਜੀ ਮਤਲਬ ਇਹ ਜਿਹੜਾ ਰੋਡ ਕ੍ਰੋਸ ਕਰਨ ਡਿਆ ਸੀ ਨਾ, ਉਹਦੀ ਗਲਤੀ। ਸਾਡੀ ਗੱਡੀ ਤੇ ਸਿੱਧੀ ਆਣ ਡਈ ਸੀ ਇੱਧਰੋਂ।
ਸਰ, ਕਿੰਨੇ ਬੰਦੇ ਰੋਡ ਕ੍ਰੋਸ ਕਰ ਰਹੇ ਸੀ ਜੀ?
ਇਹ ਨਹੀਂ ਸਰ ਪਤਾ, ਐਵੇਂ ਝੂਠ ਮਾਰੀਏ ਤੁਹਾਨੂੰ।
ਹੁਣ ਇਸ ਟਾਈਮ ਕਿੰਨੇ ਬੰਦੇ ਦੀ ਗ- ਮੌਤ ਹੋਈ ਤੇ
ਮੌਤ ਮਤਲਬ ਸਾਡੇ ਵੱਲੋਂ ਤੇ ਇੱਕ ਆ, ਬਾਕੀ ਸੀਰੀਅਸ ਆ ਬਹੁਤ ਜ਼ਿਆਦਾ, ਉਹਨਾਂ ਦਾ ਅਜੇ ਪਤਾ ਨਹੀਂ ਕੋਈ ਉਹਨਾਂ ਦਾ ਜੇ।
ਸਰ,
ਇਹ ਇੱਕ ਪਰਿਵਾਰ ਸੀ, ਇੱਧਰ ਆਪਣੇ ਹਿਮਾਚਲ ਸਾਈਡ ਨੂੰ ਜਾ ਰਹੇ ਸੀ ਤੇ ਅੱਗੋਂ ਇੱਕ ਆਪਣੇ ਵੇਰਕੇ ਦੇ ਹੀ ਹਲਵਾਈ ਹੈਗੇ ਆ ਜਸਵੰਤ ਸਿੰਘ, ਉਹ ਸੜਕ ਕ੍ਰਾਸ ਕਰ ਰਹੇ ਸੀ ਤੇ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ।
ਕਿੰਨੇ ਕੁ ਬੰਦੇ ਦੀ ਮੈਂ ਮੌਤ ਹੋਈ ਤੇ ਕਿੰਨੇ ਬੰਦੇ ਜ਼ਖਮੀ ਹੋਏ?
ਗੱਡੀ ਦੇ ਵਿੱਚ ਟੋਟਲ ਡਰਾਈਵਰ ਨੂੰ ਪਾ ਕੇ ਅੱਠ ਜਣੇ ਸਵਾਰ ਸੀ ਤੇ ਉਹ ਜਿਹੜੇ ਹਲਵਾਈ ਕ੍ਰਾਸ ਕਰ ਰਹੇ ਸੀ, ਉਹਨਾਂ ਦੀ ਡੈਥ ਹੋ ਗਈ ਆ। ਗੱਡੀ ਦੇ ਵਿੱਚ ਜਿਹੜਾ ਡਰਾਈਵਰ ਸੀ, ਉਹਦੀ ਮਦਰ ਦੀ ਡੈਥ ਹੋ ਗਈ ਆ। ਬਾਕੀ ਛੇ ਕੁ ਜਾਣੇ ਇੰਜਰਡ ਹੈਗੇ ਆ।
ਹੁਣ ਕਿਹਦੀ ਗਲਤੀ ਮੰਨਦੇ ਹੋ ਤੁਸੀਂ? ਗੱਡੀ ਤੇਜ਼ ਹੈਗੀ ਸੀ ਜਾਂ ਕਿਸ ਤਰ੍ਹਾਂ?
ਨਹੀਂ, ਵੇਖੋ, ਗਲਤੀ ਤੇ ਅਜੇ ਆਪਾਂ ਕੋਈ ਇਨਵੈਸਟੀਗੇਸ਼ਨ ਹੀ ਨਹੀਂ ਕੀਤੀ ਅਜੇ ਤੇ। ਵੇਖੋ, ਆ ਕੇ ਡੈੱਡ ਬੋਡੀਜ਼ ਨੂੰ ਸੰਭਾਲ ਰਹੇ ਹਾਂ, ਜੋ ਵੀ ਅੱਗੇ ਫਰਦਰ ਦੇਖਦੇ ਹਾਂ ਕਿਹਦੀ ਗਲਤੀ ਹੈ, ਕੀ ਹੈ। ਹਾਂਜੀ, ਇਹਨਾਂ ਨੇ ਕਾਂਗੜੇ ਜਾਣਾ ਸੀ ਹਿਮਾਚਲ।
ਠੀਕ ਅ, ਮੈਂ ਗੱਡੀ ਨੇ ਜਾਣਾ ਕਿਹੜੀ ਜਗ੍ਹਾ ਤੇ ਸੀ?
ਇਹ ਇੱਥੇ ਗਏ ਸੀ ਅੰਮ੍ਰਿਤਸਰ, ਕਹਿ ਰਹੇ ਅਸੀਂ ਭਗਤਾ ਵਾਲੇ ਗਏ ਸੀ, ਉੱਥੋਂ ਆ ਰਹੇ ਸੀ ਵਾਪਸ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਮੈਮ, ਜਿਹੜੇ ਐਕਸੀਡੈਂਟ?
ਆਹ ਜਗ੍ਹਾ ਕਿਹੜੀ ਮੈਡਮ?
ਇਹ ਡੂਨ ਪਬਲਿਕ ਸਕੂਲ ਹੈ ਜੀ, ਇਹ ਬਾਈਪਾਸ ਆ ਸਿੱਧਾ ਪਠਾਨਕੋਟ ਨੂੰ ਜਾ ਰਿਹਾ ਡੂਨ, ਅ, ਇਹਨੂੰ ਅਸੀਂ ਨੀਅਰ ਬਾਏ।